ਪਕੌੜੇ ਆ ਸਾਡੇ, ਅੱਜ ਕਿਹੜੇ ਪਕੌੜੇ ਦੇ?
ਹਾਂਜੀ। ਹਾਂਜੀ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਬਹਿ ਕੇ ਗੱਲਾਂ ਬਾਤਾਂ ਕੀਤੀਆਂ। ਹਾਂਜੀ। ਉਹ ਚਾਚਾ ਜੀ ਜਾਂਦੇ, ਹਾਂਜੀ, ਕਿੰਦਾ ਚਾਚਾ ਜਾਂਦਾ ਸੀ ਸਕੂਟਰੀ ਤੇ। ਹਾਂਜੀ, ਸਤਿ ਸ੍ਰੀ ਅਕਾਲ, ਤੁਹਾਡਾ mahalvlog 'ਚ ਸਵਾਗਤ ਹੈ। ਅੱਜ ਅਸੀਂ ਚੱਲੇ ਹਾਂ ਨੰਗਲਾਂ, ਕਿਉਂਕਿ ਸਰਪੰਚ ਸਾਹਿਬ ਦੇ ਅਖੰਡ ਪਾਠ ਦਾ ਭੋਗ ਹੈ, ਹਨਾ ਜੀ? ਇੱਧਰ ਡੈਡੀ ਜੀ ਦੇਖੋ ਤਿਆਰ ਸ਼ਿਆਰ ਹੋ ਗਏ, ਗੱਡੀ ਚਲਾਉਣ ਲੱਗੇ। ਦੇਖੋ ਅੱਜ ਜੱਚਦੇ ਬੜੇ ਆ। ਹਾਂਜੀ।
ਪਿੱਛੇ ਦੇਖ ਤੂੰ।
ਹਾਂਜੀ, ਹਾਂਜੀ, ਗੱਡੀ ਚਲੋ, ਚਲੋ, ਆਇਓ, ਆਇਓ ਪਿੱਛੇ ਨੂੰ, ਗੱਡੀ ਕਢਾਈਏ। ਆਇਓ, ਆਇਓ, ਬਹੁਤ ਜਗ੍ਹਾ ਹੈ, ਬਹੁਤ ਜਗ੍ਹਾ ਹੈ। ਮੰਮੀ ਜੀ ਹਲੇ ਅੰਦਰ ਹੀ ਹੈ। ਮੈਂ ਡੈਡੀ ਨੂੰ ਕਦੀ ਕਹੀ, ਡੈਡੀ ਜੀ ਤੁਸੀਂ ਲੇਟ ਕਰ ਦੇਣਾ, ਪਰ ਅੱਜ ਮੰਮੀ ਜੀ ਨੇ ਲੇਟ ਕਰ ਦਿੱਤਾ।
ਇਹੀ ਕਰਦੀ ਹੈ।
ਹਾਂਜੀ, ਮੰਮੀ ਜੀ ਆ ਗਏ। ਆਂਦੇ ਆ ਤੇ ਫਿਰ ਦੱਸਦੀ ਹਾਂ। ਹਾਂਜੀ, ਸਾਰਿਆਂ ਨੂੰ ਮਿਲਾਵਾਂਗੇ ਫਿਰ ਅਸੀਂ ਉੱਥੇ ਜਾ ਕੇ, ਤੇ ਫਿਰ ਮਿਲਦੇ ਹਾਂ। ਜੀ, ਮੰਮੀ ਜੀ ਆ ਗਏ ਇੱਧਰ। ਮੰਮੀ ਜੀ, ਹੈਲੋ ਕਰ ਦੋ। ਹਾਂਜੀ, ਬੈਠੋ, ਅਸੀਂ ਵੀ ਬਹਿੰਦੇ ਹਾਂ ਗੱਡੀ 'ਚ। ਚਲੋ ਚਲੀਏ ਹੁਣ। ਹਾਂਜੀ, ਆਹ ਜੁੱਤੀ ਇੱਥੇ ਹੀ ਪਈ ਆ ਮੰਮੀ ਜੀ, ਜਿਹੜੀ ਟੁੱਟ ਗਈ ਸੀਗੀ ਵਿਆਹ 'ਚ। ਲੋ ਜੀ, ਹੁਣ ਅਸੀਂ ਆ ਗਏ ਪੈਟਰੋਲ ਪੰਪ ਤੇ ਪੈਟਰੋਲ ਪਾਉਣ ਵਾਸਤੇ। ਹਾਂ, ਡੀਜ਼ਲ ਪਾਉਣਾ। ਅੱਛਾ ਜੀ, ਡੀਜ਼ਲ ਪਾਉਣਾ ਸੀ। ਇਹ ਡੀਜ਼ਲ ਵਾਲੀ ਗੱਡੀ ਆ। ਲੋ ਜੀ, ਅਸੀਂ ਪਹੁੰਚ ਗਏ ਹਾਂ। ਓਹੋ, ਹੁਣ ਗੱਡੀ ਲਾ ਕੇ ਹੁਣ ਚਲਾਂਗੇ। ਗੁਰਦੁਆਰਾ ਸਾਹਿਬ ਹੀ ਆ। ਅੱਛਾ, ਜਿਹੜੇ ਤੁਹਾਨੂੰ ਪੜ੍ਹਾਉਂਦੇ ਹੁੰਦੇ, ਕਿਹੜਾ ਘਰ ਆ? ਆ ਸਾਹਮਣੇ? ਅੱਛਾ, ਇਹ ਮੰਮੀ ਜੀ ਦੀ ਮੈਡਮ ਜੀ ਦਾ ਘਰ ਆ। ਅੱਛਾ, ਅੱਛਾ, ਠੀਕ ਹੈ। ਓਕੇ, ਫੇਰ ਮਿਲਾਵਾਂਗੇ। ਲੋ ਜੀ, ਮੇਰੇ nanke ਆ ਗਏ ਆ ਅਸੀਂ ਮੰਮੀ ਜੀ ਦੇ ਪਿੰਡ। ਹਾਂਜੀ, ਇੱਧਰ ਡੈਡੀ ਜੀ ਜਾਂਦੇ ਹੋਏ ਅੱਗੇ ਅੱਗੇ। ਹਾਂਜੀ, ਅੱਜ ਤਾਂ ਡੈਡੀ ਪਛਾਣ ਨਹੀਂ ਹੁੰਦੇ ਹੈ, ਕਿਉਂ ਮੰਮੀ? ਸੋਹਣੇ ਲੱਗਦੇ। ਚਲੋ, ਹੁਣ ਅਸੀਂ ਪਹੁੰਚ ਕੇ ਫਿਰ ਮਿਲਦੇ ਹਾਂ। ਲੋ ਜੀ, ਅਸੀਂ ਆ ਗਏ ਹਾਂ ਗੁਰੂ ਘਰ ਅੰਦਰ। ਉਧਰ ਸਰਪੰਚ ਸਾਹਿਬ ਜੀ, ਇਹਨਾਂ ਨੇ ਰਖਾਇਆ ਸਰਪੰਚ ਦੀ ਖੁਸ਼ੀ ਹੈ। ਸਤਿ ਸ੍ਰੀ ਅਕਾਲ ਚਾਚਾ ਜੀ। ਹਾਂਜੀ, ਹੋਰ ਸੁਣਾਓ ਕਿੱਦਾਂ? ਠੀਕ ਹੈ, ਠੀਕ ਹੈ। ਮਾਮਾ ਜੀ ਆ ਗਏ। ਸਤਿ ਸ੍ਰੀ ਅਕਾਲ।
ਪ੍ਰੋਗਰਾਮ ਹੈਗੇ ਬਹੁਤ ਆ ਜੀ। ਬਹੁਤ ਬੰਦੇ ਮੁੜ ਕੇ ਗਏ, ਬਹੁਤ ਬੰਦੇ ਮੁੜ ਕੇ ਗਏ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਹਾਂਜੀ। ਹਾਂਜੀ, ਹਾਂਜੀ, ਠੀਕ ਹੈ।
ਚਾਹ ਪੀਓ।
ਹਾਂਜੀ। ਚਾਹ, ਚਾਹ। ਚਲੋ, ਪਹਿਲਾਂ ਕਹਿੰਦੇ ਚਾਹ ਪੀ ਕੇ ਜਾਓ ਜੀ। ਹਾਂਜੀ, ਆ ਜਾਓ ਹੁਣ। ਇੱਧਰ ਚਾਹ ਦਾ ਲੰਗਰ ਲੱਗਾ ਹੋਇਆ ਆ। ਹਾਂ, ਚੇਂਜ ਹੋ ਗਿਆ ਨਾ ਬਹੁਤ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਓ ਜੀ, ਇੱਧਰ ਅਸੀਂ ਪਕੌੜੇ ਖਾ ਰਹੇ ਹਾਂ ਮੰਮੀ ਜੀ। ਚਲੋ, ਹੁਣ ਅਸੀਂ, ਲੋ ਵੀ ਟਿੱਕੀ ਵੀ ਲੱਗੀ ਹੋਈ ਆ, ਹੁਣ ਅਸੀਂ ਲੈ ਕੇ ਜਾਵਾਂਗੇ। ਦੋ ਕਰ ਦਿਓ।
ਅਲੱਗ ਅਲੱਗ ਪਲੇਟ ਜੀ?
ਹਾਂਜੀ, ਅਲੱਗ ਅਲੱਗ। ਮੰਮੀ ਜੀ ਲਈ ਵੀ ਲੈ ਕੇ ਜਾਣੀ ਆ। ਹੁਣ ਪਾ ਕੇ ਦਊਗੇ ਤੇ ਲੈ ਕੇ ਚੱਲਦੇ ਆ। ਲੋ ਜੀ, ਪਲੇਟਾਂ ਹੁਣ ਲੈ ਆਂਦੀਆਂ। ਇੱਧਰ ਮੰਮੀ ਜੀ ਕਹਿੰਦੇ ਬਿਮਾਰ ਆ, ਫਿਰ ਵੀ ਅਸੀਂ ਖਾਣਾ ਏ। ਕਿਉਂ ਮੰਮੀ ਜੀ?
ਦਵਾਈ ਖਾਈ ਜਾਣੀ ਨਾਲੇ।
ਹਾਂਜੀ, ਖਾਣਾ ਨਹੀਂ ਛੱਡਣਾ। ਉਧਰ ਡੈਡੀ ਜੀ ਕੌਫੀ ਲਿਆਂਦੇ ਹੋ ਕਿ ਚਾਹ ਨਾਲੋਂ ਨਾਲ। ਹਾਂਜੀ। ਹਾਂਜੀ। ਭੂਆ ਕਿ ਮਾਸੀ?
ਮਾਸੀ।
ਇਹ ਮਾਸੀ ਆ। ਭੂਆ, ਭੂਆ। ਹਾਂਜੀ। ਇੱਧਰ ਲੱਗੇ ਹੋਏ ਸਾਰੇ ਮਿਲਣ। ਹਾਂਜੀ, ਹਾਂਜੀ।
ਗੁਰੂ ਨਾਨਕ ਪੁਰਖਾ, ਨਾਲ ਤੇਰੇ ਹੈ ਗੂੜ੍ਹਾ ਪਿਆਰ ਸਾਡਾ, ਪੁਰਖਾ, ਨਾਲ ਤੇਰੇ ਹੈ ਗੂੜ੍ਹਾ ਪਿਆਰ ਸਾਡਾ।
ਸਮਾਪਤੀ ਹੋ ਗਈ। ਇੱਧਰ ਮਿਲ ਰਹੇ ਆ ਸਾਰਿਆਂ ਨੂੰ। ਮੰਮੀ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹਾਂਜੀ।
ਆ ਜਿਓ ਹੁਣ ਸਾਡੇ।
ਕੋਈ ਨਹੀਂ, ਕੋਈ ਨਹੀਂ। ਹਾਂਜੀ, ਹਾਂਜੀ।
ਪਤਾ ਜਾਣਦੀ ਵਿਚਾਰੀ ਸਾਨੂੰ ਕਿ ਨਹੀਂ।
ਭੂਆ ਦੀ ਕੁੜੀ ਆ।
ਅੱਛਾ, ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਉੱਥੇ ਜਾਇਆ ਨਹੀਂ ਸ਼ਹਿਰ?
ਹਾਂਜੀ,
ਮੈਂ ਸ਼ਹਿਰ ਉੱਥੇ।
ਸਤਿ ਸ਼੍ਰੀ ਅਕਾਲ। ਹਾਂਜੀ।
ਅੱਜ ਗੁੜੀਆ?
ਗੁੜੀਆ ਘਰੇ ਪੜ੍ਹਦੀ ਪਈ।
ਅੱਛਾ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਵਾਹ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ। ਸਤਿਨਾਮ ਜੀ। ਵਾਹਿਗੁਰੂ, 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 ਵਾਹਿਗੁਰੂ। ਸਤਿਨਾਮ, ਸਤਿਨਾਮ।
ਵਾਹਿਗੁਰੂ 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 ਜੀ। ਹਾਂਜੀ, ਅੱਜ ਫੇਰ ਆ ਗਏ। ਹਾਂਜੀ ਹਾਂਜੀ, ਅੱਛਾ, ਹਾਂਜੀ, ਸਤਿ ਸ਼੍ਰੀ ਅਕਾਲ। ਆਪਣੇ ਦਾ ਚਾਅ ਏਦਾਂ ਹੀ ਹੁੰਦਾ ਹੈ। ਹਾਂਜੀ, ਮੰਮਾ ਨੂੰ ਬਹੁਤ ਚਿਰ ਬਾਅਦ ਮਿਲੇ। ਹੁਣ ਨੰਬਰ ਲੈਣ ਦੀ ਗੱਲ ਹੋ ਰਹੀ ਆ। ਇੱਧਰ ਵੀ ਬੁਲਾ ਰਹੇ ਆ ਸਾਰੇ ਜਣੇ। ਇੱਧਰ ਦੇਖ ਲਓ, ਰੌਣਕਾਂ ਦੇਖ ਸਕਦੇ ਹੋ, ਇੱਧਰ ਸਾਰੇ ਬੈਠੇ ਆ, ਗੱਲਾਂ ਬਾਤਾਂ ਕਰ ਰਹੇ ਆ। ਆ ਚੜਿਆ ਮੰਮੀ ਨੂੰ ਔਰ ਫਰੈਂਡ ਨੂੰ। ਹਾਂਜੀ ਹਾਂਜੀ
ਤੂੰ ਮੇਰੇ ਪਰ ਹੀ ਹੈ, ਉਦੋਂ ਕੰਮ ਨਹੀਂ ਹੈ।
ਹਾਂਜੀ, ਵੀ ਤੁਸੀਂ ਆਈ ਜਾਂਦੇ ਵਾਰ ਵਾਰ। ਇੱਧਰ ਵੀ। ਹਾਂਜੀ, ਹੁਣ ਹੋ ਗਈ ਗੱਲਾਂ। ਮਾਸੀ ਵੀ ਆਏ ਹੋਏ ਆ। ਹਾਂਜੀ, ਮਿਲੋ। ਇੱਧਰ ਲਓ ਜੀ, ਇੱਧਰ ਵੀ ਮਿਲੋ। ਹਾਂਜੀ, ਇੱਧਰ ਵੀ ਮਿਲੋ। ਮਿਲੋ ਮਿਲਣੀ ਹੋ ਰਹੀ ਆ ਇੱਧਰ ਉੱਧਰ। ਹਾਂਜੀ। ਇੱਕ ਛੱਡਦਾ ਦੂਆ ਆ ਜਾਂਦਾ ਆ ਜੀ। ਹੁਣ ਅਸੀਂ ਚੱਲੇ ਰੋਟੀ ਖਾਣ ਵਾਸਤੇ। ਰੋਟੀ ਲੱਗ ਗਈ ਆ। ਲੋ ਜੀ, ਇੱਧਰ ਵੀ ਹਲੇ ਬੁਲਾਣਾ ਮੰਮੀ ਜੀ ਨੇ। ਹਾਂਜੀ, ਸਤਿ ਸ੍ਰੀ ਅਕਾਲ ਜੀ। ਹਾਂਜੀ,
ਮੁੰਡਾ ਠੀਕ ਆ?
ਸਤਿ ਸ਼੍ਰੀ ਅਕਾਲ। ਹਾਂ,
ਮੈਂ ਕਿਹਾ ਮੁੰਡਾ ਠੀਕ ਆ?
ਹਾਂਜੀ।
ਹਾਂਜੀ ਹਾਂਜੀ, ਠੀਕ ਠਾਕ।
ਆ ਜਾਓ ਘਰ ਨੂੰ।
ਕੋਈ ਨਹੀਂ, ਕੋਈ ਨੀ, ਦੇਖਦੇ ਜੇ ਟਾਈਮ ਹੋਇਆ।
ਆਹੋ, ਆ ਜਾਓ ਤਾਂ।
ਲੋ ਜੀ, ਇੱਧਰਲੀ ਸਾਈਡ ਜਾਣਾ ਹੁਣ। ਮਾਸੀ ਅੱਗੇ ਚਲ ਗਏ, ਮੰਮੀ ਜੀ ਪਿੱਛੇ ਰਹਿ ਗਏ। ਹੈ ਮੰਮੀ ਜੀ, ਸਾਡੇ ਪਹਿਲੇ ਨਾਲ ਦੇ ਅੱਗੇ ਲੰਘ ਗਏ। ਕਹਿੰਦੇ ਅਸੀਂ ਏਦਾਂ ਹੀ ਲੱਗ ਜਾਣਾ, ਕਹਿਣਾ ਮੱਝਾਂ ਚੋਣੀਆਂ ਜਾ ਕੇ, ਹਟ ਜਾਓ ਪਿੱਛੇ। ਏਦਾਂ ਹੀ ਆ। ਇੱਧਰ ਡੈਡੀ ਜੀ। ਹਾਂਜੀ, ਚਲੋ ਆ ਜਾਓ। ਉਹ ਹਾਂ, ਚਾਚੀ ਉੱਧਰ ਹੀ ਘੁੰਮੀ ਜਾਂਦੇ।
ਹਾਂਜੀ। ਵਧਾਈਆਂ ਭੈਣੇ, ਮੈਂ ਤਾਂ ਤੁਹਾਡਾ ਰੋਜ਼ ਹੀ ਤਾਂ ਦੇਖੀਦਾ।
ਸਰਪੰਚ ਨਹੀਂ ਬਣ, ਸਰਪੰਚ ਸਾਹਿਬ ਹੈ ਸਾਡੇ।
ਹਾਂਜੀ ਹਾਂਜੀ।
ਹੋਰ ਠੀਕ ਠਾਕ?
ਮੈਂ ਤਾਂ ਦੇਖੀ ਨੂੰ ਤੈਨੂੰ
ਅੱਛਾ।
ਮੈਨੂੰ ਲੱਭਦੀ ਸੀ।
ਹੈਂ।
ਚਲੋ ਮੈਂ ਲੱਭਣਾ ਨਾ ਮੈਂ।
ਹਾਂ।
ਲੱਭਣਾ ਮੈਂ ਦੂਰ ਨਾਲ ਪਈ ਤੀ, ਤੂੰ ਮਿਲੀ ਨਾ। ਹੋਰ ਆ ਗਈ, ਇਹ ਵੀ ਮਿਲ ਲੈ।
ਨਹੀਂ, ਇਹਨਾਂ ਨੂੰ ਮਿਲਣਾ ਸੀਗਾ।
ਹਾਂ, ਮਿਲ ਲੈ।
ਇਹ ਨਿਸ਼ਾਨੀਆਂ ਦਾ ਮੁੰਡੇ ਲਿਫਾਫੇ।
ਹਾਂਜੀ।
ਹੋਰ ਕਿੱਦਾਂ, ਠੀਕ ਆ, ਤੁਸੀਂ ਸੁਣਾਓ?
ਹਾਂ।
ਭਰਾ ਆ ਮੇਰਾ। ਭਰਾ ਹੀ ਆ ਤੇਰਾ।
ਹਾਂਜੀ। ਹਾਂ।
ਲੋ, ਲੰਗਰ ਛਕ ਲਓ।
ਚਲੋ।
ਛਕ ਲਓ।
ਹਾਂਜੀ। ਰਸ਼ ਪੈ ਗਿਆ ਜੀ, ਰਸ਼। ਮੰਮੀ ਜੀ ਨੂੰ ਫੜ ਲਓ। ਮੰਮੀ ਜੀ, ਇੱਕ 'ਚ ਹੀ ਪਾ ਲਿਓ, ਰਸ਼ ਹੀ ਬੜਾ ਆ। ਆਪਣਾ ਵੱਖਰਾ ਕਰੋ। ਓਹੋ, ਮੰਮੀ ਜੀ ਨਹੀਂ ਜ਼ਿੰਮੇਵਾਰੀ ਲੈਂਦੇ ਮੇਰੀ, ਕਹਿੰਦੇ ਆਪਣਾ ਆਪ ਹੀ ਦੇਖੋ। ਲੋ ਜੀ, ਫਿਰ ਚੱਕਦੇ ਆ ਪਲੇਟ ਹੁਣ ਅਸੀਂ ਆਪੇ ਜੀ। ਕਹਿੰਦੇ ਰਸ਼ ਜ਼ਿਆਦਾ ਹੀ ਪੈ ਗਿਆ। ਹੁਣ ਦੇਖਦੇ ਸਾਰੇ ਜਾਣੇ ਕਿੱਦਾਂ ਵੜੀਏ। ਸਾਰੇ ਜਾਣੇ ਮੇਰੇ ਵੱਲ ਦੇਖਦੇ ਹੋਏ, ਕਿਉਂਕਿ ਅਸੀਂ ਵਲੌਗ ਬਣਾਉਂਦੇ ਹੋਏ। ਸਲਾਦ ਤੇ ਗੇੜਾ ਦਿੱਤਾ ਆ, ਕਿਉਂਕਿ ਰਸ਼ ਹੀ ਬੜਾ ਆ। ਕਹਿੰਦੇ ਸਲਾਦ ਹੀ ਖਾ ਲਓ ਜਾਂਦੇ। ਹਾਂਜੀ, ਹਾਂਜੀ। ਪੈਰੀਂ ਨਹੀਂ ਅਸੀਂ ਪੱਟ ਪਾ ਰਹੇ ਹਾਂ ਹਲੇ ਤੱਕ, ਇੰਨਾ ਰਸ਼ ਪੈ ਗਿਆ ਨਾ। ਹਾਂਜੀ, ਹਾਂਜੀ। ਮੰਮੀ ਜੀ ਤਾਂ ਇੱਧਰੋਂ ਜਾਣ ਲਈ ਤਿਆਰ ਹੈ, ਪਰ ਸਾਰੇ ਕਹਿੰਦੇ ਇੱਧਰ ਲੱਗੋ, ਇੱਧਰ ਲੱਗੋ। ਰਸ਼ ਹੀ ਬੜਾ ਆ, ਅੱਗੇ ਵੱਧਦੇ ਹੀ ਨਹੀਂ ਹੈਗੇ। ਆਂਟੀ ਵਿੱਚ ਲੱਗ ਗਏ। ਇੱਧਰ ਹੋ ਜਾਓ ਆਂਟੀ ਜੀ, ਸਾਡੀ ਲਾਈਨ ਆ। ਆ ਜਾਓ, ਆ ਜਾਓ, ਤੁਸੀਂ ਤਾਂ ਅੱਗੇ ਹੀ ਸੀਗੇ ਸਾਥੋਂ। ਹਾਂਜੀ, ਹਾਂਜੀ, ਚਲੋ, ਚਲੋ। ਓ ਮੰਮੀ ਜੀ। ਲੋ ਜੀ, ਮੰਮੀ ਜੀ ਹੁਣ ਮਿਲਣ ਲੱਗੇ ਛੋਟੀ ਮਾਸੀ, ਗੁਰਪ੍ਰੀਤ ਮਾਸੀ ਨੂੰ। ਹਾਂਜੀ ਮਾਸੀ ਜੀ, ਹੁਣ ਅਸੀਂ ਚੱਲੇ ਆਂ। ਹਾਂ ਜੀ। ਚਲੋ ਬਾਏ ਮਾਸੀ, ਬਾਏ। ਹਾਂ, ਇੱਧਰ ਵੀ ਮਾਸੀ ਆ।
ਪੁਰਾਣੀਆਂ ਸਹੇਲੀਆਂ।
ਹਾਂਜੀ। ਹਾਂਜੀ।
ਉਹ ਘੱਟ ਸੀਗੀ, ਇਹ ਜ਼ਿਆਦੇ ਆ। ਚੱਲੇ।
ਹਾਂਜੀ। ਚਾਚਾ ਜੀ ਕਹਿੰਦੇ ਵਲੌਗ ਬਣਾਓ। ਹਾਂ। ਹਾਂਜੀ।
ਇਹ ਤਾਂ ਪ੍ਰੂਫ ਬਣਾਉਣਾ ਜਲੇਬੀ।
ਜਲੇਬੀਆਂ ਦਾ ਬਣਾਓਗੇ। ਹਾਂਜੀ।
ਸਰਪੰਚ ਦਾ ਚਾਹੀਦਾ ਸਾਡੇ ਪਿੰਡ।
ਹਾਂਜੀ।
ਨਹੀਂ, ਆਹ ਪਕੌੜੇ ਆ ਤੁਹਾਡੇ, ਅੱਜ ਕਿਹੜੇ ਪਕੌੜੇ ਦੇ ਨੇ?
ਹਾਂਜੀ। ਇਹ ਤਾਂ ਲੈਣਾ ਜ਼ਰੂਰ ਆ।
ਇਹਦਾ ਰਹਿੰਦਾ ਮੈਡਮ।
ਹਾਂ। ਆਪਣਾ ਰਹਿ ਗਿਆ, ਆਪਣਾ ਰਹਿ ਗਿਆ ਹਲੇ।
ਇਧਰ ਆਣਾ।
ਉਹਨੇ ਕਹਿਣਾ ਆ। ਲੋ ਜੀ। ਹਾਂਜੀ, ਹੁਣ ਸਬੂਤ ਹੈ, ਸਾਨੂੰ ਮਿਲ ਗਿਆ। ਹਾਂਜੀ।
ਚਲੋ।
ਚਲੋ।
ਲੋ ਜੀ, ਹੁਣ ਸਾਰੇ ਜਾਣੇ ਬੈਠੇ ਹੋਏ ਆ, ਗੱਲਾਂ ਕਰ ਰਹੇ ਆ। ਹਾਂਜੀ, ਹੋਰ ਸੁਣਾਓ ਸਾਰੇ ਜਾਣੇ ਕਿੱਦਾਂ? ਹਾਂਜੀ, ਮਾਮਾ ਜੀ, ਹਾਂਜੀ, ਇੱਧਰ ਵੀ।
ਠੀਕ ਠਾਕ ਆ, ਵਧੀਆ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਸਤਿ ਸ਼੍ਰੀ ਅਕਾਲ, ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਬਹਿ ਕੇ ਗੱਲਾਂ ਬਾਤਾਂ ਕੀਤੀਆਂ। ਹਾਂਜੀ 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 ਹਾਂਜੀ।
ਮਨਦੀਪ।
ਉੱਧਰ ਹੀ ਲੈ ਲੈ ਭੈਣ ਜੀ।
ਹੈਲੋ।
ਹੈਲੋ ਜੋ ਕਰਿਆ ਜੋ ਮਿਲਿਆ।
ਹਾਂਜੀ।
ਇਹ ਬਲੌਗ ਪਾ
ਹਾਂਜੀ, ਹੈਲੋ, ਹੋਰ ਸੁਣਾਓ ਕਿੱਦਾਂ ਤੁਸੀਂ ਸਾਰੇ ਜਾਣੇ? ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਲੱਗਾ ਹਾਂਜੀ ਮਿਲ ਕੇ। ਹਾਂਜੀ, ਚੱਲੇ ਸੀ। ਸਤਿ ਸ਼੍ਰੀ ਅਕਾਲ। ਠੀਕ। ਉਹ ਫੋਨ ਤੇ ਲੈ ਕੇ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਅਸੀਂ ਚੱਲੇ ਆ, ਸਾਰਿਆਂ ਨੂੰ ਬਾਏ ਬਾਏ। ਹਾਂਜੀ ਹਾਂਜੀ, ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਸ਼ਹਿਰ ਪਹੁੰਚ ਗਏ ਗੰਦੇ ਨਾਲੇ ਕੋਲ, ਕਿਉਂਕਿ ਅਸੀਂ ਲੈਣਾ ਆ ਪਿੰਨੀਆਂ ਵਾਲੇ ਸਮਾਨ, ਕਿਉਂਕਿ ਅਸੀਂ ਪਿੰਨੀਆਂ ਬਣਾਉਣੀਆਂ, ਉਹਦੇ ਲਈ ਸਮਾਨ ਲੈਣਾ। ਉਹਨਾਂ ਦੀ ਦੁਕਾਨ ਬੰਦ ਸੀ, ਅਸੀਂ ਘਰ ਵੱਲ ਆ ਗਏ ਉਹਨਾਂ ਦੇ। ਇੱਧਰੋਂ ਵੀ ਸਮਾਨ ਮਿਲ ਜਾਂਦਾ ਆ। ਹਾਂਜੀ, ਹੁਣ ਸਿੱਧੀ ਐਂਟਰੀ ਮਾਰਨੀ ਅਸੀਂ ਠਾ। ਹਾਂਜੀ,
ਆਪ ਸਮਾਨ ਲੈਣਾ।
ਕੱਢ ਲਓ, ਕੱਢ ਲਓ, ਜੋ ਲੈਣਾ ਕੱਢ ਲਓ ਕਹਿੰਦੇ। ਮੰਮੀ ਜੀ ਆ ਜਾਓ।
ਕਿਲੋ ਆਲਸੀ।
ਹਾਂਜੀ, ਫੇਰ ਅਸੀਂ ਪਿੰਨੀਆਂ ਬਣਾ ਕੇ ਵੀ ਦਿਖਾਵਾਂਗੇ ਤੁਹਾਨੂੰ ਸਾਰਿਆਂ ਨੂੰ। ਪਹਿਲਾਂ ਸਮਾਨ ਲੈ ਲਈਏ ਅਸੀਂ। ਲੋ ਜੀ, ਇੱਧਰ ਸਮਾਨ ਲੈ ਲਿਆ ਆ, ਹੁਣ ਪਰਚੀ ਬਣਦੀ ਹੋਈ ਆ ਤੇ ਡੈਡੀ ਜੀ ਪੈਸੇ ਕੱਢਦੇ ਹੋਏ ਆ। ਕਿਉਂ ਜੀ? ਹੁਣ ਲੈ ਕੇ ਜਾਵਾਂਗੇ ਤੇ ਹਲੇ ਉੱਧਰ ਹੋਰ ਵੀ ਸਮਾਨ ਲੈਣਾ ਆ। ਓ ਜੀ, ਇੱਧਰ ਫਰੂਟ ਦਾ ਵੀ ਲਫਾਫਾ ਲੈ ਲਿਆ ਮੰਮੀ ਜੀ ਨੇ। ਹਾਂਜੀ ਡੈਡੀ ਜੀ, ਸਮਾਨ ਡਿੱਗੀ 'ਚ ਰੱਖ ਲਿਆ ਗਿਆ ਆ ਤੇ ਹੁਣ ਅਸੀਂ ਜਾਣਾ ਹੋਰ ਸਮਾਨ ਲੈਣ, ਕਿਉਂਕਿ ਅਸੀਂ ਬਣਾਉਣੀਆਂ ਪਿੰਨੀਆਂ, ਦੱਸਾਂਗੇ ਵੀ ਕਿੱਦਾਂ ਬਣਦੀਆਂ। ਲੋ ਜੀ, ਹੁਣ ਅਸੀਂ ਕਰਨ ਲੱਗੇ ਰੋਡ ਕ੍ਰੋਸ। ਕਰ ਲਓ ਮੰਮੀ ਜੀ, ਆ ਜਾਓ, ਆ ਜਾਓ।
ਇੰਨਾ ਰਸ਼ ਆ।
ਇੱਧਰ ਹੈ ਨੀਗਾ।
ਹਾਂ, ਗੱਡੀਆਂ ਤਾਂ ਲੰਘ ਲੈਂਦੇ।
ਡੈਡੀ ਤਾਂ ਆਏ ਨਹੀਂ, ਡੈਡੀ ਦੇ ਨਾਲ ਕਰਦੇ ਆ, ਕਿਉਂਕਿ ਅਸੀਂ ਏਦਾਂ ਹੀ ਰਹਿ ਜਾਈਦਾ। ਹਲੇ ਇੱਧਰ ਆਉਂਦਾ ਨਹੀਂ ਕੁਛ ਵੀ। ਹੌਲੀ ਹੌਲੀ ਲੰਘ ਜਾਓ, ਆ ਜਾਓ, ਆ ਜਾਓ। ਕੋਸ਼ਿਸ਼ ਕਰਾਂਗੇ ਤਾਂ ਹੀ ਹੋਊਂਗੇ ਕਾਮਯਾਬ। ਪਹੁੰਚ ਗਏ ਵੀ, ਪਹੁੰਚ ਗਏ, ਹੋ ਗਏ ਕਾਮਯਾਬ, ਹਮ ਹੋ ਗਏ ਕਾਮਯਾਬ। ਡੈਡੀ ਜੀ ਰਹਿ ਗਏ ਪਿੱਛੇ। ਡੈਡੀ ਜੀ ਹਲੇ ਉੱਥੇ ਹੀ ਆ ਗੱਡੀ ਕੋ, ਆ ਲੈਣ ਦੋ। ਚਲ ਜਾਂਦੇ ਅਸੀਂ ਗਿਫਟ ਦੇਖਦੇ ਅਸੀਂ, ਕਿਉਂਕਿ ਕੱਲ੍ਹ ਨੂੰ ਗਿੰਨੀ ਦਾ ਬਰਥਡੇ, ਉਹਦੇ ਲਈ ਅਸੀਂ ਗਿਫਟ ਲੈਣਾ ਆ। ਫਿਰ ਉਹ ਦੇਖਦੇ ਆ ਕੀ ਲੈਂਦੇ ਆ ਅਸੀਂ, ਤੇ ਕੱਲ੍ਹ ਨੂੰ ਉਹਦਾ ਬਰਥਡੇ ਹੈ। ਸੋ ਅੱਜ ਲੋ ਜੀ, ਅਸੀਂ ਹੁਣ ਦਾਲ ਖਾਣ ਲੱਗੇ ਕਹਿੰਦੇ। ਉਹ ਦੇਖੋ ਕਿੱਦਾਂ ਬਣਾਏ ਨਿੰਬੂ ਪਾ ਕੇ, ਅੰਜੇ ਛੜ ਛੜ।
ਪਿਆਜ਼ ਪੂਜ ਪਾ ਦੇ, ਪਿਆਜ਼ ਪਾ ਦਿਓ।
ਲੋ ਜੀ, ਹੋਰ ਲੋ ਜੀ, ਲਓ ਜੀ, ਖਾਓ ਤੁਸੀਂ। ਇੱਕ ਹੋਰ ਹੋਊਗੀ।
ਆ ਲਓ।
ਹਾਂਜੀ।
ਲੈ ਇੱਥੇ ਰੱਖ, ਮੈਂ ਵੱਟ ਕੇ।
ਇਹ ਇੱਧਰ ਵੀ ਦੋ। ਇੱਥੇ ਪਾ ਦੋ ਹੱਥ ਤੇ।
ਆ ਲੈ। ਏਦਾਂ ਖਾ ਚਮਚੇ ਨਾਲ।
ਅੱਛਾ, ਵਲੋਗ ਦਾ ਫਾਇਦਾ ਬੜਾ ਆ।
ਆ ਲੈ ਮੇਰੇ ਕੋਲ ਹੈਗੀ।
ਵਲੋਗ ਦਾ ਫਾਇਦਾ ਬੜਾ ਹੁੰਦਾ ਉੱਦਾਂ।
ਆ ਲੈ ਮੇਰੇ ਕੋਲ।
ਅੱਛਾ ਜੀ, ਦੋ ਦੋ ਕਰਾਈਆਂ ਹੋਈਆਂ ਆ। ਉਹ ਚਾਚਾ ਜੀ ਜਾਂਦੇ। ਹਾਂਜੀ, ਕਿੰਦਾ ਚਾਚਾ ਜਾਂਦਾ ਸੀ ਸਕੂਟਰੀ ਤੇ। ਚਾਚਾ ਜੀ, ਅਸੀਂ ਤੁਹਾਨੂੰ ਦੇਖ ਲਿਆ। ਹਾਂਜੀ, ਹੁਣ ਅਸੀਂ ਖਾਂਦੇ ਆ। ਹਾਂਜੀ, ਹੁਣ ਅਸੀਂ ਆ ਗਏ ਦੁਕਾਨ ਤੋਂ। ਬੀਬੀ ਜੀ ਨਾਲ ਲੈ ਕੇ ਜਾਣਾ ਕਹਿੰਦੇ। ਆ ਜਾਓ ਬੀਬੀ ਜੀ, ਤਿਆਰ ਹੋ ਜਾਓ, ਅੱਜ ਚੱਲੀਏ ਘਰਾਂ ਨੂੰ ਆਪਾਂ। ਹਾਂਜੀ, ਚਲੋ ਚੱਲੀਏ। ਹਾਂਜੀ।
ਝੋਲਾ।
ਹਾਂਜੀ, ਹੁਣ ਅਸੀਂ ਘਰੇ ਕਦੇ ਤਾਂ ਆਏ ਹਾਂ ਵੈਸੇ ਆ ਗਏ ਹਾਂ। ਤੇ ਹੁਣ ਕੱਪੜੇ ਚੇਂਜ ਕਰ ਲਏ ਆ ਤੇ ਹੁਣ ਅਸੀਂ ਪੈ ਗਏ ਹਾਂ।
ਹਾਂਜੀ।
ਹਾਂਜੀ ਮੰਮੀ ਜੀ, ਅੱਜ ਕਿੱਦਾਂ ਦਾ ਲੱਗਾ ਤੁਹਾਨੂੰ?
ਵਧੀਆ ਲੱਗਾ ਸਾਰਿਆਂ ਨੂੰ ਮਿਲ ਕੇ।
ਹਾਂ, ਬਹੁਤ ਵਧੀਆ ਲੱਗਾ।
ਹਾਂ।
ਸਾਰਿਆਂ ਨੇ ਬਹੁਤ ਪਿਆਰ ਨਾਲ, ਬਹੁਤ ਪਿਆਰ ਦਿੱਤਾ ਸਾਨੂੰ ਸਾਰਿਆਂ ਨੇ, ਹੈ ਨਾ। ਹਾਂ, ਬਹੁਤ ਵਧੀਆ ਲੱਗਦਾ ਹੈ ਇੱਦਾਂ ਜਦੋਂ ਨਾ ਸਾਰੇ ਜਾਣੇ ਆਪਣੇ ਮਿਲਦੇ ਆ ਅਤੇ ਸਾਰੇ ਆਪਣੇ ਹੀ ਹੁੰਦੇ ਆ, ਹੈ ਨਾ।
ਹਾਂਜੀ।
ਜਦੋਂ ਮਿਲ ਲੈਂਦੇ ਤਾਂ ਆਪਣੇ ਹੀ ਹੋ ਜਾਂਦੇ ਆ। ਸਾਡੇ ਨਾਲ ਤਾਂ ਇੱਦਾਂ ਹੀ ਆ, ਅਸੀਂ ਆਪਣੇ ਬਣਾ ਲੈਂਦੇ ਸਾਰਿਆਂ ਨੂੰ।
ਹਾਂ।
ਇਹ ਵਧੀਆ ਗੱਲ ਆ। ਅਤੇ ਹੋਰ ਮੰਮੀ ਜੀ, ਅਤੇ ਫਿਰ ਚਾਚਾ ਜੀ ਵੀ ਬਹੁਤ ਖੁਸ਼ ਹੋਏ ਸਾਨੂੰ ਦੇਖ ਕੇ, ਉਹਦਾ ਖੁਸ਼ੀ ਨਹੀਂ ਸਮਾਨ ਸੀ।
ਹਾਂਜੀ। ਹਾਂ।
ਹਾਂਜੀ, ਅਤੇ ਸਾਨੂੰ ਵੀ ਬਹੁਤ ਖੁਸ਼ੀ ਹੋਈ। ਅਤੇ ਉਹ ਸਰਪੰਚ ਬਣੇ, ਇਸ ਕਰਕੇ ਉਹਨਾਂ ਨੇ ਅਖੰਡ ਪਾਠ ਸਾਹਿਬ ਰਖਾਏ ਸੀ ਗੁਰਦੁਆਰਾ ਸਾਹਿਬ। ਅਤੇ ਬਸ ਇੱਥੇ ਹੀ ਬਲੌਗ ਅਸੀਂ ਸਮਾਪਤ ਕਰਦੇ ਹਾਂ। ਅਤੇ ਇਸ ਬਲੌਗ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ ਸਬਸਕ੍ਰਾਈਬ ਕਰ ਦਿਓ ਅਤੇ ਕਮੈਂਟ ਜ਼ਰੂਰ ਕਰਿਆ ਕਰੋ, ਮੰਮੀ ਜੀ ਬਹੁਤ ਦੇਖਦੇ ਆ। ਅਤੇ ਸ਼ੇਅਰ ਕਰ ਦਿਓ ਅਤੇ ਸਬਸਕ੍ਰਾਈਬ ਕਰ ਦਿਓ ਮੇਰੇ ਚੈਨਲ ਨੂੰ। ਅੱਗੇ ਤੋਂ ਅੱਗੇ ਬਲੌਗ ਸਾਰੇ ਆ, ਅਗਲੇ ਬਲੌਗ ਤੇ ਮਿਲਦੇ ਆ। ਤਦ ਲਈ ਸਤਿ ਸ਼੍ਰੀ ਅਕਾਲ ਜੀ।